ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਐਲਾਨ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੀਆਂ ਤਿਆਰੀਆਂ ਤੇਜ਼ ਕਰ ਦਿੱਤੀਆਂ ਨੇ ਵਰਕਰਾਂ ਦੇ ਵਿੱਚ ਨਵਾਂ ਜੋਸ਼ ਵੇਖਣ ਨੂੰ ਮਿਲ ਰਿਹਾ ਹੈ ਇੱਕ ਵੱਡੀ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਚੋਣ ਰਣਨੀਤੀ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਅਕਾਲੀ ਆਗੂ ਮੱਖਣ ਸਿੰਘ ਲਾਲਕਾ ਨੇ ਦੱਸਿਆ ਕਿ ਗੱਲਬਾਤ ਦੌਰਾਨ ਇੱਕ 11 ਮੈਂਬਰੀ ਕਮੇਟੀ ਬਣਾਈ ਗਈ ਹੈ ਜਿਸ ਦੇ ਵਿੱਚ ਸੀਨੀਅਰ ਅਤੇ ਯੂਥ ਲੀਡਰਾਂ ਨੂੰ ਸ਼ਾਮਲ ਕੀਤਾ ਗਿਆ ਇਹ ਕਮੇਟੀ ਹੀ ਉਮੀਦਵਾਰਾਂ ਦੀ ਚੋਣ ਕਰੇਗੀ ਅਤੇ ਸਰਵਸੰਮਤੀ ਨਾਲ ਮਜ਼ਬੂਤ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਜਾਣਗੇ ਲਾਲਕਾ ਦਾ ਕਹਿਣਾ ਸੀ ਕਿ ਵਰਕਰ ਅਤੇ ਲੀਡਰ ਇਕੱਠੇ ਹੋ ਕੇ ਹਰੇਕ ਚੁਣੌਤੀ ਦਾ ਮੁਕਾਬਲਾ ਕਰਨ ਦੇ ਲਈ ਤਿਆਰ ਨੇ ਉਹਨਾਂ ਨੇ ਕਿਹਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਅਕਾਲੀ ਦਲ ਪੂਰੀ ਮਿਹਨਤ ਦੇ ਨਾਲ ਜਿੱਤ ਦਰਜ ਕਰੇਗਾ ਮੇਕਿੰਗ ਦਾ ਮਤਲਬ ਇਹ ਹੈ ਜੀ ਸਾ ਕਿ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਚੋਰੀ-ਚੋਰੀ ਇਲੈਕਸ਼ਨ ਕਰਾਉਣ ਦੀ ਕੋਸ਼ਿਸ਼ ਕਰਦੀ ਹੈ ਬਲਾਕ ਸੰਮਤੀ ਦੀ ਖੇਲਾ ਪ੍ਰੇਸ਼ਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਨੇ ਕਾਬਰ ਕਰਸਾ ਕਰ ਲਿਆ ਨਾਤੇ ਹਲਕੇ ਦਾ ਸ਼ਰਮਣੀ ਅਕਾਲੀ ਦਲ ਦਾ ਲੀਡਰ ਸਾਹਿਬਾਨ ਵਰਕਰ ਸਾਹਿਬਾਨ ਸਾਰਿਆਂ ਨੇ ਅਸੀਂ ਇਕੱਠੇ ਬੈਠ ਕੇ ਇੱਕ ਟੀਮ ਪੜਾਈ ਹੈ ਜੋ 10 11 ਮੈਂਬਰੀ ਕਮੇਟੀ ਬਣਾ ਲਈ ਹੈ ਉਸ ਕਮੇਟੀ ਰਾਹੀਂ ਅਸੀਂ ਸਾਰੇ ਉਮੀਦਵਾਰਾਂ ਦਾ ਚੋਣ ਕਰਾਂਗੇ ਤੇ ਸਰਬਸੰਮਤੀ ਨਾਲ ਚੋਣ ਕਰਕੇ ਲੋਕਾਂ ਨੂੰ ਚੁਣ ਕੇ ਇਲੈਕਸ਼ਨ ਦੇ ਵਿੱਚ ਉਤਾਰਾਂਗੇ ਤੇ ਸਰਕਾਰ ਦਾ ਹਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤਿਆਰ ਰਹਿਵਾਂਗੇ ਇਸ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਇੱਕ ਸੈਂਟਰ ਬਣਾਇਆ ਗਿਆ ਜਿਹਦੇ ਵਿੱਚ ਚੋਣ ਕਮਿਸ਼ਨ ਨਾਲ ਡਾਇਰੈਕਟ ਹਰ ਚੀਜ਼ ਪਛਾਣਾਂਗੇ ਜਿੱਥੇ ਵੀ ਕਿਤੇ ਕਿਸੇ ਵੀ ਖੇਤਰ ਵਿੱਚ ਸਰਕਾਰ ਕੋਈ ਧੱਕਾ ਕਰਨਾ ਚਾਹੇਗੀ ਸਰਕਾਰ ਦਾ ਧੱਕਾ ਬਲਕੋ ਨਹੀਂ ਚੱਲਣ ਦੇਵਾਂਗੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਲੀਡਰ ਸਾਰਾ ਪੂਰੀ ਲੜਾਈ ਲੜਨ ਵਾਸਤੇ ਤਿਆਰ ਹੋਇਆ ਕਿਉਂਕਿ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਨੇ ਜੋ ਤਰਨਤਾਨ ਦੇ ਵਿੱਚ ਇਲੈਕਸ਼ਨ ਲੜਿਆ ਉੱਥੇ ਲੀਡਰ ਤੇ ਵਰਕਰਾਂ ਨੇ ਦੇਖਿਆ ਕਿ ਤੰਦਹੀ ਨਾਲ ਸਾਡੇ ਪ੍ਰਧਾਨ ਸਾਹਿਬ ਨੇ ਇਲੈਕਸ਼ਨ ਲੜਿਆ ਅਕਾਲੀ ਦਲ ਨੇ ਇਲੈਕਸ਼ਨ ਲੜਿਆ ਉੱਥੇ ਇਲੈਕਸ਼ਨ ਅਸੀਂ ਅਕਾਲੀ ਦਲ ਜਿੱਤੇ ਆ ਕਿਉਂਕਿ ਧੱਕਾ ਸਰਕਾਰ ਦਾ ਜਿਹੜਾ ਸੀਗਾ ਉੱਥੇ ਕਿਤੇ ਹੋਇਆ ਚੁਣ ਇਸ ਕਰਕੇ ਕਿਤੇ ਵੀ ਥੱਕਾ ਨਹੀਂ ਹੋਣ ਦੇਵਾਂਗੇ ਅਸੀਂ ਸਾਰੀ ਟੀਮ ਬਣਾ ਲਈਏ ਔਰ ਲੜਾਈ ਲੜਨ ਵਾਸਤੇ ਤਿਆਰੀ ਹੈ ਜੀ ਦੇਖਿਆ ਪਿਛਲੀ ਤਰਨਤਾਰ ਚੋਣ ਦੇ ਵਿੱਚ ਲੋਕਾਂ ਨੇ ਇੱਕ ਫਾਸੇ ਦਾ ਫੈਸਲਾ ਕਰ ਲਿਆ ਜਿੱਥੇ ਪੁਲਿਸ ਨੇ ਗੁੰਡਾ ਰਾਜ ਕੀਤਾ ਇਲੈਕਸ਼ਨ ਹੋਣ ਤੋਂ ਬਾਅਦ ਹਜੇ ਵੀ ਪਰਚੇ ਕਰੀ ਜਾਂਦੀ ਹੈ ਇਹ ਲੋਕ ਜਾਗ ਕਿਉਂ ਨਹੀਂ ਇੱਕ ਹਵਾ ਚੱਲ ਚੁੱਕੀ ਹੈ ਕਾਲੀਦਾਸ ਦੀ ਜਿਹੜੀ ਹੁਣ ਬਲਾਗ ਸੰਪਤੀ ਤੇ ਜਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ ਇੱਥੇ ਇੱਕ ਇੱਕ ਬਲਾਗ ਦੇ ਵਿੱਚ ਕਈ-ਕਈ ਕੈਂਡੀਡੇਟ ਆਏ ਹੋਏ ਨੇ ਕਰਨ ਵਾਸਤੇ ਬਹੁਤ ਐਪਲੀਕੇਸ਼ਨ ਆ ਰਹੀਆਂ ਨੇ ਸੋ ਇੱਥੇ ਅੱਜ 11 ਮੈਂਬਰੀ ਕਮੇਟੀ ਬਣਾਈ ਗਈ ਹੈ ਜਿਸ ਵਿੱਚ 10 ਵੀ ਨੇ ਸਾਡੇ ਕੋਲ ਇੱਕ ਇੱਕ ਬਲਾਕ ਸਮਤੀ ਦੀਆਂ 6 6 7 7 ਆਈਆਂ ਹੋਈਆਂ ਨੇ ਅਰਜ਼ੀਆਂ ਸੋ ਧੜਲੇ ਨਾਲ ਸ਼੍ਰੋਮਣੀ ਅਕਾਲੀ ਦਲ ਲੜੇਗਾ ਅਤੇ ਜਿੱਤ ਪ੍ਰਾਪਤ ਕਰੇ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਚੋਣਾਂ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਲਾਕ ਨਾਬਾ ਦੀ ਭਰਮੀ ਮੀਟਿੰਗ ਕੀਤੀ ਗਈ ਹੈ ਜਿਸ ਵਿੱਚ ਸਾਰੇ ਅਕਾਲੀ ਵਰਕਰਾਂ ਨੇ ਹਾਜ਼ਰੀ ਲਵਾਈ ਤੇ ਸਾਰੇ ਅਕਾਲੀ ਵਰਕਰਾਂ ਚ ਬਹੁਤ ਜ਼ਿਆਦਾ ਜੋਸ਼ ਜੋਸ਼ ਹੈ ਸਰਕਾਰ ਦੇ ਖਿਲਾਫ ਰੋਸ ਵੀ ਹੈ ਵੱਧ ਤੋਂ ਵੱਧ ਮਿਹਨਤ ਕਰਕੇ ਇਸ ਵਾਰ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰਸ਼ਦੀਆਂ ਚੋਣਾਂ ਜਿੱਤਣ ਦਾ ਸਾਰੇ ਵਰਕਰਾਂ ਨੇ ਤਹਈਆ ਕੀਤਾ ਹੈ ਤਾਂ ਜੋ ਇਹ ਜਿੱਤ ਨਾਲ 2027 ਦੀ ਜਿੱਤ ਦਾ ਐਲਾਨ ਕੀਤਾ ਜਾ ਸਕੇ ਸਾਰੇ ਸ਼ਰਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇਹ ਬੇਨਤੀ ਹੈ ਵੀ ਸਾਰੇ ਆਪਣੇ ਗਿਲੇ ਸਿਕਵੇ ਭਲਾ ਕੇ ਸਰਕਾਰ ਦੇ ਖਿਲਾਫ ਡਟ ਜਾਣ ਤੇ ਆਪਣੇ ਸਰੋਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਵੱਧ ਤੋਂ ਵੱਧ ਬਹੁਮਤ ਨਾਲ ਜਿਤਾ ਕੇ 2027 ਦਾ ਨੀਂਵपत्थर ਰੱਖਣ ਅੱਜ ਮੱਖਣ ਸਿੰਘ ਲਾਲਕਾ ਜੀ ਦੀ ਗੁਆਰੀ ਹੇਠ ਸਾਡੀ ਜਿਹੜੀ ਮੀਟਿੰਗ ਹੋਈ ਹੈ ਜੀ ਉਹ ਜ਼ਿਲ੍ਹਾ ਪ੍ਰਸ਼ਾਸਨ ਤੇ ਬਲਾਕ ਸੰਪਤੀ ਨਾਲ ਸਬੰਧ ਹੋਈ ਹੈ ਵਰਕਰਾਂ ਚ ਭਾਰੀ ਹਿੱਸਾ ਹੈ ਬਹੁਤ ਜਿਹੜਾ ਸਾਨੂੰ ਐ ਲੱਗਦਾ ਸੀਗਾ ਇਸ ਲਈ ਕੁਝ ਸਮੇਂ ਤੋਂ ਵੀ ਕੈਂਡੀਡੇਟ ਨੇ ਕਿਹਨੂੰ ਖੜਾਈਏ ਕਿਹਨੂੰ ਖੜਾਈਏ ਅੱਜ ਇੱਕ ਇੱਕ ਸੀਟ ਤੋਂ ਸਾਡੇ 5-5 ਕੈਂਡੀਡੇਟ ਦਾਵੇਦਾਰ ਨੇ ਵੀ ਮੈਨੂੰ ਚੋਣ ਲੜਾਓ ਜੀ ਮੈਨੂੰ ਚੋਣ ਲੜਾਓ ਕਾਰਨ ਇਹ ਹੈ ਕਿ ਜਿਹੜਾ ਸਾਡਾ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਸਾਡੇ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਨੇ ਉਹ ਮਿਹਨਤ ਬਹੁਤ ਕਰਦੇ ਨੇ ਉਹਨਾਂ ਦੀ ਮਿਹਨਤ ਸਦਕਾ ਜਿਹੜਾ ਅਕਾਲੀ ਦਲ ਆ ਉਹ ਮਜ਼ਬੂਤੀਆਂ ਵਾਲਾ ਜਿਹੜੀ ਤਾਰਨ-ਤਾਰਨ ਵਾਲੀ ਸੀਟ ਨੇ ਸਾਨੂੰ ਬਹੁਤ ਵੱਡਾ ਹੰਕਾਰਾ ਦਿੱਤਾ ਜਿੱਥੇ ਸਾਡੀ ਹਾਰ ਨਹੀਂ ਹੋਈ ਸਾਡੀ ਜਿੱਤ ਹੋਈ ਆ ਇਸ ਕਰਕੇ ਜਿਹੜੀਆਂ ਬਲਾਕ ਸਮਤੀ ਤੇ ਸਾਡੇ ਜ਼ਿਲ੍ਹਾ ਵਿਦਿਆ ਚੋਣਾਂ ਨੇ ਉਹ ਅਕਾਲੀ ਦਲ ਸ਼ਾਨਦਾਰ ਸ਼ਾਨਦਾਰ ਤਰੀਕੇ ਨਾਲ ਅੱਜ ਇੱਕ ਮੀਟਿੰਗ ਸੱਦੀ ਗਈ ਸੀ ਜਿਹੜੀ ਅਰੌਣ ਵਾਲੇ ਚੋਣਾਂ ਆ ਰਹੀਆਂ ਨੇ ਬਲਾਕ ਸਮਤੀ ਦੇ ਤੇ ਜ਼ਿਲ੍ਹਾ ਪੱਛਦਿਆਂ ਉਹਨਾਂ ਬਾਰੇ ਸੀਨੀਅਰ ਵਰਕਰ ਜਿਹੜੇ ਅਕਾਲੀ ਦਲ ਦੇ ਸੀਨੀਅਰ ਵਰਕਰ ਨੇ ਪਾਸੋਂ ਸਰਕਲ ਤੇ ਨਾਬਾ ਸਰਕਲ ਸਾਰੇ ਇਕੱਠੇ ਹੋਏ ਸੀ ਉਹਨਾਂ ਸਾਹਮਣੇ ਫੈਸਲਾ ਕੀਤਾ ਵੀ ਜੋ ਕੈਂਡੀਡੇਟ ਜਿੱਤਣ ਵਾਲਾ ਹੋਊਗਾ ਉਹਨੂੰ ਅੱਗੇ ਰੱਖਿਆ ਜਾਊਗਾ ਤੇ ਇੱਕ ਕਮੇਟੀ ਬਣੀਆਂ ਕੋਆਰਡੀਨੇਸ਼ਨ ਕਮੇਟੀ ਸਿਲੈਕਸ਼ਨ ਕਮੇਟੀ ਤੇ ਸਭ ਰਲ ਮਿਲ ਕੇ ਇਕੱਠੇ ਹੋ ਕੇ ਅਗਲੇ ਪਿਛਲੇ ਸੀਕ ਵਿੱਚ ਪੁਲਾ ਕੇ ਇਕੱਠੇ ਹੋ ਕੇ ਇਲੈਕਸ਼ਨ ਲੜਾਂਗੇ ਤਾਂ ਕਿ ਪਾਰਟੀ ਦਾ ਸਿਰ ਉੱਚਾ ਕਰ ਸਕੀ ਵਾਹਿਗੁਰੂ ਜੀ ਕਾ ਖਾਲਸਾ ਮਰਜ਼ ਆਇਆ ਤਰਨ ਤਰਨ ਦੀ ਇਲੈਕਸ਼ਨ ਨੇ ਸਾਰੇ ਜਿਹੜੇ ਵਰਕਰ ਨੇ ਉਹਨਾਂ ਦਾ ਮੋराल ਹਾਈ ਕਰਿਆ ਹੋਇਆ ਇਸ ਕਰਕੇ ਹੁਣ ਤਾਂ ਕੈਂਡੀਡੇਟਸ ਦੀ ਪਰ ਭਾਰ ਹੈ ਪਰ ਹੁਣ ਕਮੇਟੀ ਬਣਾਈ ਆ ਉਹਨਾਂ ਨੇ ਡਿਸਾਈਡ ਕਰਨਾ ਹੈ ਇਮਾਨਦਾਰ ਬੰਦੇ ਅੱਗੇ ਆਉਣ ਸਾਡਾ ਤਾਂ ਇਹੀ ਬੇਨਤੀ ਹੈ ਚੇਅਰਮੈਨ ਸਾਹਿਬ ਬੈਠੇ ਨੇ ਬਿੱਲੂ ਅੰਕਲ ਇਹਨਾਂ ਦੀ ਡਿਊਟੀ ਲਈ ਆ ਵੀ ਇਮਾਨਦਾਰ ਬੰਦਿਆਂ ਨੂੰ ਸਿਲੈਕਟ ਕਰਕੇ ਮੂਹਰੇ ਲਿਆਓ ਤਾਂ ਜੋ ਵੀ ਜਿਹੜੀ ਲੀਡਰੀ ਚ ਘਾਟ ਮਹਿਸੂਸ ਹੋ ਰਹੀ ਹੈ ਹਰੇਕ ਜਿੰਮੇ ਕਹਿੰਦੇ ਨੇ ਆਇਆ ਗਿਆ ਅਗਿਆ ਆਇਆ ਰਾਮ ਗਿਆ ਰਾਮ ਬਣ ਜਾਂਦਾ ਉਹ ਜੇ ਬੰਦੇ ਨਾ ਹੋਣ ਪੱਕੇ ਪਾਰਟੀ ਨਾਲ ਖੜਨ ਵਾਲੇ ਬੰਦਿਆਂ ਨੂੰ ਅੱਗੇ ਲਿਆ ਕੇ ਇਲੈਕਸ਼ਨ ਲੜਾਈ ਜਾਵੇ ਤਾਂ ਜੋ ਸਤਾਈ ਦਾ ਰਾਹ ਪੱਧਰਾ ਕਰਿਆ ਦੇਖੋ ਜ਼ਿਲ੍ਹਾ ਪ੍ਰਸ਼ਾਸਨ ਤੇ ਬਲਾਕ ਸਮਤੀ ਦੇ ਇਲੈਕਸ਼ਨਾਂ ਇੱਕ ਦੋ ਦਿਨਾਂ ਦੇ ਵਿੱਚ ਅਨਾਉਂਸ ਹੋ ਜਾਣੀਆਂ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਮੀਟਿੰਗ ਸੀ ਉਸ ਸੰਬੰਧੀ ਬੜਾ ਭਾਰਾ ਹੰਗਾਰਾ ਮਿਲਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਸਾਰੇ ਤਕਰੀਬਨ ਸੀਟਾਂ ਜਿੱਤੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਚਲੀ